ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਤੇ ਅੱਜ ਬਈ ਰਾਤ ਨੂੰ ਵੀਡੀਓ ਬਣਾਉਣ ਲੱਗਾ ਤੁਹਾਡੇ ਭਰਾਵਾਂ ਕਰਕੇ ਵੀ ਆਪਣੇ ਬੱਚੇ ਕਮਜ਼ੋਰ ਕਿਉਂ ਹੋ ਜਾਂਦੇ ਹਨਾ, ਜਾਨਵਰ ਕਿਉਂ ਸਾਰਾ ਦਿਨ ਵਿਚਾਰੇ ਹਨਾ ਲੱਤਾਂ 'ਚ ਫੰਘਾਂ 'ਚ ਮੂੰਹ ਜਾ ਮਾਰੀ ਜਾਂਦੇ ਰਹਿੰਦੇ, ਕਿਉਂ ਮਾਰਦੇ ਆ? ਦੇਖੋ, ਇਹ ਆਹ ਦੇਖੋ, ਲੈ ਕਰੋ ਚੈੱਕ। ਇਹ ਇੱਕ, ਦੋ, ਦੋ, ਆ ਬਰੀਕ ਜਿਹਾ ਤਿੰਨ, ਠੀਕ ਆ। ਬਾਕੀ ਹੋਰ ਵੀ ਕਿਸੇ ਪਾਸੇ ਲੱਗੇ ਹੋਣਗੇ ਵਿਚਾਰੇ। ਆਹ ਨੀ ਭੈਣ ਦਾ ਛੋਕਰਾ, ਇਹਦੇ ਇਹ ਇੱਕ ਆ ਪਿਆ, ਇੱਕ ਚਾਰ, ਤੇ ਇਹਦੇ ਵੀ ਲੱਗਿਆ ਹੋਊਗਾ ਕੋਈ ਨਾ ਕੋਈ। ਆਹ ਦੇਖ ਲਓ, ਬੱਚੇ ਜਮਾਂ ਸਹੀ ਨੇ, ਪਰ ਇਹ ਸਹੀ ਰਹਿਣ ਨਹੀਂ ਦਿੰਦੇ ਭੈਣ ਚੋਦ। ਆਹ ਦੇਖੋ ਬੱਚਾ ਛੋਟਾ ਜਿਹਾ। ਤੇ ਇਹਦੇ ਵਾਸਤੇ ਬਈ ਟਿੱਕਲ ਮਾਰੋ, ਠੀਕ ਆ, ਜਾਂ ਟਿੱਕਲ ਵਾਲਾ ਪਾਊਡਰ, ਠੀਕ ਆ, ਉਹਦੇ ਨਾਲ ਦੇੜੋ ਇਹਨਾਂ ਨੂੰ ਭੈਣ ਚੋਦ। ਆਪਣੇ ਬੱਚਿਆਂ ਦਾ ਜਲੂਸ ਹੀ ਕੱਢ ਦਿੰਦੇ ਆ ਬਈ ਇਹ, ਠੀਕ ਆ। ਇਹਦੇ ਕਰਕੇ ਮੈਂ ਹੁਣ ਰਾਤ ਨੂੰ ਬਈ ਵੀਡੀਓ ਬਣਾਉਣ ਲੱਗਿਆ, ਠੀਕ ਆ। ਨਹੀਂ ਕੋਈ ਮਕਸਦ ਨਹੀਂ ਹੈਗਾ ਸੀ ਵੀਡੀਓ ਬਣਾਉਣ ਦਾ, ਠੀਕ ਆ। ਇੱਕ ਜੋੜੀ ਆਪਣੀ ਆਪੀ ਲੱਗ ਗਈ ਬਈ, ਆਹ ਚਿੱਟੀਆਂ ਦੀ ਕਬੂਤਰੀ, ਠੀਕ ਆ। ਤੇ ਆਹ ਕਮੰਡਲਾ ਆਪਣਾ ਜਿਹੜਾ ਆਪਾਂ ਪਹਿਲਾਂ ਰਾਕਟ ਨਾਲ ਲਾਉਂਦੇ ਸੀ, ਤੇ ਇਹ ਮਾਂ ਦਾ ਸ਼ੇਰ ਉਹਦੇ ਨਾਲ ਵੀ ਨਹੀਂ ਲੱਗਿਆ, ਠੀਕ ਆ। ਇਹ ਆਪਣਾ ਘਰ ਦਾ ਪੱਠਾ ਬਈ ਤੇ ਵੱਡੇ ਮੇਨ ਜੋੜਿਆਂ ਚੋਂ ਆ, ਠੀਕ ਆ। ਤੇ ਇਹ ਲੱਗ ਗਿਆ ਹੁਣ ਆਹ ਚਿੱਟੀਆਂ ਵਾਲੀ ਨਾਲ, ਇਹਦੇ ਨਾਲ, ਠੀਕ ਆ। ਤੇ ਆਹ ਲਾਲ ਸਿਰਾ ਲੱਗਿਆ ਹੋਇਆ ਆਹ ਕਬੂਤਰੀ ਨਾਲ, ਜਿਹੜੀ ਆਪਣੇ ਕੋਲੇ ਮੈਸਰਖਾਨੇ ਤੋਂ ਆਈ ਸੀ, ਠੀਕ ਆ। ਆਂਡੇ ਊਂਡੇ ਮੈਨੂੰ ਲੱਗਦਾ ਇਹ ਧਰਦੀ ਨਹੀਂ ਸ਼ਾਇਦ, ਜਿਹੜਾ ਇੰਨਾ ਟਾਈਮ ਹੋ ਗਿਆ ਇਹਨੂੰ ਮਿਲੀ ਨੂੰ, ਹਜੇ ਤੱਕ ਆਂਡੇ ਨਹੀਂ ਧਰੇ। ਆਹ ਆਪਣੇ ਡੱਬੇ ਬੱਚੇ, ਇਹਨਾਂ ਦੀ ਫੁੰਸੀਆਂ ਜਿਹੀ ਹੋ ਗਈਆਂ ਸੀ ਤੇ ਲਾਈ ਆ ਦਵਾਈ, ਦੇਖਦੇ ਹਾਂ ਸੈੱਟ ਹੋ ਜਾਣ। ਤੇ ਇੱਕ ਜੋੜੀ ਆਪਣੀ ਆਹ ਹੈ, ਤੇ ਬਾਈ ਕੋਲੋਂ ਲੱਗੀ ਲਗਾਈ ਆਈ ਆ ਪਰਮਿੰਦਰ ਕੋਲੋਂ, ਆਂਡੇ ਧਰਨ ਵਾਲੀ ਆ, ਪੰਜ ਸੱਤ ਦਿਨਾਂ 'ਚ ਆਂਡੇ ਧਰ ਲੂ ਇਹ, ਠੀਕ ਆ।
ਸੋ ਬਾਕੀ ਕੰਟੀਨਿਊ ਕਰਦੇ ਹਾਂ ਸਵੇਰੇ। ਅੱਜ ਆ ਗਿਆ ਮੀਂਹ ਤੇ ਹਨੇਰੀ, ਹਨੇਰੀ ਨੇ ਕੱਢਤਾ ਜਲੂਸ ਮਿੱਤਰੋ। ਆ ਛਤਰੀ ਵੀ ਨਾ ਫਸੀ ਖੜੀ ਆ ਨੈੱਟ ਦੇ ਵਿੱਚ, ਤੇ ਹੁਣ ਇਹ ਨਿਕਲਦੀ ਵੀ ਨਹੀਂ। ਆਹ ਉਰੇ ਜੇ ਫਸ ਗਈ ਸੀ ਇਹ, ਆ ਸੀ ਆ ਸੀ ਨੈੱਟ ਨਾ ਫਸੀ। ਇਹਨੂੰ ਕੱਢਦੇ ਆ, ਆ ਨਿਕਲੇ। ਚਲੋ ਠੀਕ ਹੈ, ਇਹਨੂੰ ਕਰਦੇ ਆ ਸਾਈਡ ਤੇ। ਤੇ ਇੱਕ kabootar ਬਈ ਅੱਜ ਆਪਾਂ ਨੂੰ ਆਪਣੇ ਮਿੱਤਰ ਪਿਆਰੇ ਦਾ ਵਾਟਰ ਬਾਕਸ ਚੋਂ ਫੋਨ ਆਇਆ ਸੀ ਬਈ ਪਾਣੀ ਤੇ ਡਿੱਗਿਆ ਜਾਨਵਰ, ਤੇ ਆ ਬਿਠਾ ਰੱਖਿਆ ਆਪਾਂ। ਠੀਕ ਆ, ਬੈਠਾ। ਤੇ kabootar ਦਾ ਜ਼ੋਰ ਬਾਹਲਾ ਲੱਗਿਆ ਹੋਇਆ ਸੀ, ਤੇ ਪਤਾ ਨਹੀਂ ਭਰਾ ਉਹਨੇ ਵਿਚਾਰੇ ਨੇ ਹੁਣ ਉਹਨੂੰ ਕੀ ਪਤਾ ਸੀਗਾ, ਉਹਨੇ ਮੈਨੂੰ ਲੱਗਦਾ ਨਾਲ ਦੀ ਨਾਲ ਪਾਣੀ ਪਿਆ ਤਾ, ਪਾਣੀ ਰੋਕੀ ਖੜਾ ਸੀ, ਮੈਂ ਪੋਟਾ ਪਲਟਾ ਕੇ ਬਿਠਾ ਤਾ, ਪਾਣੀ ਦੁਬਾਰਾ ਧਰਤਾ, ਹੁਣ ਪੀ ਲੂਗਾ ਆਪੇ, ਤੇ ਬਾਅਦ 'ਚ ਇਹਨੂੰ ਕਣਕ ਧਰ ਦਾਂਗੇ। ਆਪਣੇ ਵਾਲੇ ਨੇ ਮੂਹਰੇ ਆਹ ਕਰਤੀਆਂ ਸੀ ਚਾਦਰਾਂ ਜੀਆਂ, ਕਿਉਂ ਮੀਂਹ ਬਾਈ ਸਿੱਧਾ ਅੰਦਰ ਜਾਂਦਾ ਸੀ, ਤੇ ਸ਼ਾਇਦ ਪੈ ਵੀ ਗਈਆਂ ਹੋਣੀਆਂ ਕਣੀਆਂ। ਹਾਂ ਪਈਆਂ ਨੇ ਥੋੜ੍ਹੀਆਂ ਥੋੜ੍ਹੀਆਂ, ਠੀਕ ਆ। ਸੋ ਚਲੋ ਮਿੱਤਰੋ, ਬਾਕੀ ਕਰਦੇ ਹਾਂ ਕੰਟੀਨਿਊ ਸਵੇਰੇ। ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਬਾਈ ਇਹ ਨਾ ਆਪਾਂ ਜਾਨਵਰਾਂ ਨੂੰ ਸਾਰਿਆਂ ਨੂੰ ਦੇਣ ਲੱਗੇ ਹਾਂ, ਠੀਕ ਆ, ਉੱਡਣ ਵਾਲਿਆਂ ਨੂੰ ਵੀ ਤੇ ਜਿਹੜੇ ਬੱਚੇ ਬੈਠੇ ਆ ਉਹਨਾਂ ਨੂੰ ਵੀ, ਠੀਕ ਆ। ਇਹ ਆਪਾਂ ਬਣਾ ਲਿਆ ਤੇ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਹੀ ਵੀ ਕੀ ਹੈ ਇਹ। ਇਹਦੇ ਨਾਲ ਬਾਈ kabootar ਦੀ ਸਾਰੀ ਲੀਵਰ ਦੀ ਗਰਮੈਸ਼, ਆਂਦਰਾਂ ਸਭ ਸੈੱਟ ਹੋ ਜਾਂਦੀਆਂ, ਠੀਕ ਆ। ਤੇ ਲੀਵਰ ਵੀ ਸੈੱਟ ਰਹਿੰਦਾ, ਠੀਕ ਆ। ਖਾਣ ਪੀਣ ਦਾ ਹਾਜ਼ਮਾ ਵੀ ਸੈੱਟ ਹੋ ਜਾਂਦਾ। ਸਾਰਿਆਂ ਨਾਲੋਂ ਵੱਡੀ ਗੱਲ ਆ ਬਾਈ ਗਰਮੀ ਆ ਗਈ ਹੁਣ, ਤੇ ਲੀਵਰ 'ਚ ਜਿੰਨੀ ਗਰਮੀ ਹੁੰਦੀ ਆ ਸਭ ਕੱਢ ਦੂ ਇਹ, ਠੀਕ ਆ। ਸੋ ਆਜੋ ਕਰਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ, ਦਿੰਨੇ ਆ ਨਾਲੇ ਸਾਰਿਆਂ ਨੂੰ, ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਲੈ ਮਿੱਤਰੋ ਇਹਨੂੰ ਕਰ ਲਿਆ ਫੁੱਲ ਸਾਰੇ ਕਬੂਤਰਾਂ ਵਾਸਤੇ। ਤੇ ਇੱਕ ਬਾਈ ਸਟੈਂਡ ਉਹ ਗੁਰੀ ਕੋਲੇ ਪਿਆ ਰਹਿ ਗਿਆ, ਤਾਂ ਕਰਕੇ ਔਖੇ ਬਹੁਤ ਹੁੰਦੇ ਆ ਹੁਣ ਵੀਡੀਓ ਬਣਾਉਣ ਲੱਗੇ, ਇਕੱਲਾ ਜਣਾ ਹੁੰਦਾ ਤਾਂ ਬੰਦਾ ਔਖਾ ਬਹੁਤ ਹੁੰਦਾ, ਠੀਕ ਹੈ। ਜਲਦੀ ਲਿਆਉਣੇ ਆ ਚੱਕ ਕੇ ਸਟੈਂਡ ਵੀ। ਤੇ ਬੱਚਾ ਵੀ ਆਪਣਾ ਮਿਲ ਗਿਆ ਸੀ, ਉਹ ਭਰਾ ਹੋਰਾਂ ਨੇ ਦੇਤਾ, ਜਿਹੜਾ ਪਹਿਲੀ ਬਾਜੀ ਛੱਡੀ ਸੀ ਆਪਾਂ, ਤੇ ਉਹਨੂੰ ਵੀ ਲਿਆਉਣੇ ਆ। ਬਸ ਕੱਢਦੇ ਆ ਗੇੜਾ ਥੋੜ੍ਹੇ ਦਿਨਾਂ 'ਚ। ਓਹੋ, ਸਾਰਾ ਵੀਡੀਓ 'ਚ ਦੱਸਾਂਗੇ ਮਿੱਤਰੋ ਕੀ ਚੀਜ਼ ਹੈ ਤੇ ਕੀ ਕੀ ਪਾਇਆ ਇਹ।
ਇਹ ਜ਼ਰੂਰੀ ਆ ਹੁਣ ਜਾਨਵਰਾਂ ਵਾਸਤੇ। ਲੈ ਮਿੱਤਰੋ, ਲੱਗੇ ਆਪਾਂ ਦੇਣ ਬੱਚਿਆਂ ਨੂੰ। ਇਹ ਦਸ ਦਸ ਐਮ ਐਲ ਦੇਵਾਂਗੇ ਬਈ, ਇਹਦੇ ਨਾਲ ਲੀਵਰ 'ਚ ਗਰਮੈਸ਼ ਸਾਰਾ ਕੁਛ। ਤੇ ਬਾਕੀ ਤੁਹਾਨੂੰ ਪਤਾ ਹੁਣ ਬਈ ਦਿਨ ਗਾਹਾਂ ਕਿਹੋ ਜਿਹੇ ਆਉਂਦੇ ਆ ਹਨਾ, ਹੁਣ ਛੱਪੜਾਂ 'ਚ ਹੀ ਜਾਂਦੇ ਆ ਜਾਨਵਰ। ਸੋ ਇਦੋਂ ਪਹਿਲਾਂ ਹੀ ਸੈੱਟ ਕਰ ਲਈਏ ਤਾਂ ਚੰਗੀ ਗੱਲ ਆ। ਆਹਾ ਉਹੀ ਬੱਚਾ ਬਈ, ਆਹ ਰੱਤਾ ਛੱਡਣਾ ਸੀਗਾ ਸਾਲਾ, ਸੈੱਟ ਨਹੀਂ ਸੀਗਾ ਤੇ ਪਰ ਨਹੀਂ ਖੋਲੇ ਪਤੰਦਰ ਨੇ। ਦੋ ਵਾਰੀ ਓਹਲਾ ਲਾਇਆ, ਦੋਵੇਂ ਵਾਰੀ ਪਰ ਨਹੀਂ ਖੋਲੇ ਮਿੱਤਰੋ ਇਹਨੇ। ਠੀਕ ਆ, ਕਿਉਂ? ਆਹ ਵਜ੍ਹਾ ਕਰਕੇ, ਅੱਖਾਂ ਵਾਲੀ ਵਜ੍ਹਾ ਕਰਕੇ। ਬਾਕੀ ਹੁਣ kabootar ਪਹਿਲਾਂ ਨਾਲੋਂ ਬਹੁਤ ਸੈੱਟ ਨੇ ਬਾਈ, ਹੈ ਤਾਂ ਜ਼ਰੂਰ ਨੇ ਅੱਖਾਂ, ਪਰ ਇੰਨੀਆਂ ਨਹੀਂ ਹੈਗੀਆਂ ਜਿੰਨੀਆਂ ਪਹਿਲਾਂ ਸੀ। ਠੀਕ ਆ, ਇਹਨਾਂ ਸਾਰਿਆਂ ਨੂੰ ਆਪਾਂ ਦਸ ਦਸ ਐਮ ਐਲ ਦੇ ਕੇ ਛੱਡੀ ਚੱਲਾਂਗੇ, ਬੈਠੇ ਰਹਿਣਗੇ। ਠੀਕ ਹੈ, ਤੇ ਤੁਸੀਂ ਵੀ ਸਾਰੇ ਭਰਾ ਜ਼ਰੂਰ ਲਾਇਓ। ਆਹ ਬੱਚਾ ਜਿਹੜਾ ਉੱਡਦਾ ਸੀ ਚੰਗਾ ਭਲਾ, ਇਹਦੇ ਵੀ ਆਹ ਹਾਲ ਦੇਖ ਲਓ। ਅੱਜ ਕੱਲ੍ਹ ਵਾਲਾ ਮੱਛਰ ਵੀ ਬਾਹਲਾ ਚੰਦਰ ਹੈ। ਇੱਕ ਇਹਨਾਂ ਨੂੰ ਦੇਵਾਂਗੇ ਆਪਾਂ ਜੈਥਰਾਮਾਈਸੀਨ ਦੀ ਗੋਲੀ, ਉਹਦੇ ਨਾਲ ਕੀ ਆ ਬਾਈ, ਉਹਦੇ ਨਾਲ ਅੱਖਾਂ ਉੱਖਾਂ ਦੀ ਇਨਫੈਕਸ਼ਨ ਹੈ ਕਹਿੰਦੇ ਚੱਕੀ ਜਾਂਦੀ ਹੈ। ਠੀਕ ਹੈ, ਆਹ ਬੱਚੇ ਹਜੇ ਕੱਢਣ ਵਾਲੇ ਆ। ਉਹੀ ਗੱਲ ਬਾਈ, ਇੱਕ ਤਾਂ ਪਹਿਲਾਂ ਹੈ ਬੱਚੇ ਸੀ, ਕਿਉਂ ਵੱਡੇ ਆਪਣੇ ਕੋਲੇ ਘੱਟ ਹੀ ਸੀ ਐਤਕੀ, ਤੁਸੀਂ ਵੀ ਦੇਖਿਆ ਹੀ ਹੈ ਹਨਾ। ਉਹਨਾਂ ਚੋਂ ਕੁਛ ਕੁ ਤਾਂ ਸਿੱਧੇ ਹੋ ਗਏ, ਕੁਛ ਕੁ ਵੈਸੇ ਬਹਿਰੀ ਲੈ ਗਈ, ਤੇ ਕੁਛ ਕੁ ਹੁਣ ਆਹ ਬਿਮਾਰੀ ਨੇ ਮਾਚ ਤੇ। ਆਹ ਦੇਖੋ, ਇਹਦੀ ਵੀ ਅੱਖ ਹੋ ਰਹੀ ਹੈ, ਇੱਧਰਲੀ ਸਹੀ ਹੈ, ਇੱਧਰਲੀ ਹੋ ਰਹੀ ਹੈ। ਦੱਸੋ ਕੀ ਕਰਾਂਗੇ ਹੁਣ? ਆਹ kabootar ਵੀ ਆਪਾਂ ਬਾਹਰ ਕੱਢਣੇ ਪੈਣਗੇ। ਇਹ ਬੱਚੇ ਆਪਾਂ ਸਾਂਭੇ ਸੀਗੇ ਬਲੱਡ ਵਾਸਤੇ ਅੱਗੇ, ਪਰ ਹੁਣ ਇਹਨੂੰ ਵੀ ਕੱਢਾਂਗੇ ਸਾਰਿਆਂ ਨੂੰ, ਕਿਸੇ ਨੂੰ ਨਹੀਂ ਛੱਡਦੇ, ਸਾਰੇ ਕੱਢਾਂਗੇ। ਬਾਕੀ ਕੱਲ੍ਹ ਮੈਂ ਬਾਈ ਕੋਲੇ ਹੀ ਲਾ ਕੇ ਆਇਆ। ਬਸ ਕਹਿੰਦੇ ਨੇ ਨਾ ਬਾਈ, ਜਿਹਨੇ ਪੈਰ ਲਾਏ ਹੋਣ, ਠੀਕ ਹੈ, ਜਿਹਦੇ ਕਰਕੇ ਨਾ ਮਾੜਾ ਮੋਟਾ ਬਣਿਆ ਹੋਵੇ, ਕਦੇ ਉਹਦਾ ਭੁੱਲੀ ਦਾ ਨਹੀਂ ਹੁੰਦਾ, ਭੁਲਾਈ ਦਾ ਨਹੀਂ। ਕੱਲ੍ਹ ਗਿਆ ਸੀ ਤੇ ਬਾਈ ਨੇ ਫੇਰ ਜਾਨਵਰ ਦਿੱਤੇ ਆ, ਪੁਰਾਣਿਆਂ ਚੋਂ ਲਿਆਏ ਆ ਚੱਕ ਕੇ। ਠੀਕ ਹੈ, ਕਿਉਂਕਿ ਆਪਣੇ ਕੋਲੇ ਜਾਨਵਰ ਹੁਣ ਹੋਰ ਪਾਉਣੇ ਆ, ਵਿੱਚ ਕੁਛ ਕਮੀਰਾਬ ਹੈ ਨਹੀਂ ਸੀ ਆਪਣੇ ਕੋਲੇ। ਠੀਕ ਹੈ, ਉਹ ਜੋੜਾ ਦਿੱਤਾ ਬਾਈ ਨੇ। ਠੀਕ ਹੈ, ਤੇ ਆਪਣੇ ਚੀਨੇ ਜਿਹੜੇ ਮੇਰੇ ਵੀ ਫੇਵਰੇਟ ਨੇ ਤੇ ਬਾਈ ਦੇ ਬਹੁਤ ਜ਼ਿਆਦਾ ਮਸ਼ਹੂਰ ਨੇ ਚੀਨੇ ਬਾਈ ਕਿੰਦੂ ਦੇ।
ਕਿਉਂਕਿ ਤੁਹਾਨੂੰ ਪਤਾ ਬਾਈ ਮਿੱਤਰੋ, ਫਰੀਦਗੜ੍ਹ ਫਰੀਦਕੋਟ ਵਾਲਾ ਸਾਈਡ, ਫਰੀਦਗੜ੍ਹ ਕਹਿ ਗਿਆ, ਫਰੀਦਕੋਟ ਏਰੀਆ ਗੜ੍ਹ ਆ ਬਾਈ, ਠੀਕ ਆ, ਜਾਨਵਰਾਂ ਦਾ। ਆਪਣੇ ਨਾਲੋਂ ਗਰਮੀ ਦਾ ਵੀ ਫਰਕ ਆ ਠਾੜ ਏਰੀਆ ਉੱਧਰਲਾ, ਕਿਉਂਕਿ ਠਾੜ ਏਰੀਆ ਨੇੜੇ ਹੀ ਪੈ ਜਾਂਦਾ। ਬਾਈ ਕੋਲੇ ਗਿਆ ਸੀ ਕੱਲ੍ਹ, ਜਾਨਵਰ ਦਿੱਤੇ ਬਾਈ ਨੇ। ਇੱਕ ਤਾਂ ਆਪਣੇ ਵੱਡੇ ਨੀਲੇ ਵਾਸਤੇ ਨੀਲੀ ਕਬੂਤਰੀ ਲਿਆਏ ਆ ਬਾਈ, ਦੋ ਬਾਜ਼ੀਆਂ ਵਧੀ ਹੋਈ ਆ ਉਹ। ਦੂਸਰਾ ਗੋਲੀ ਨੀਲੀ, ਉਹ ਨੀਲੀ ਆਪਣੇ ਵਾਲਾ ਕਾਲਾ, ਉਹਦੇ ਵਾਸਤੇ ਲਿਆਏ ਆ। ਉਹਨਾਂ ਦੇ ਵੀ ਤੁਹਾਨੂੰ ਕਰਾਉਣਾ ਦਰਸ਼ਨ ਮੈਂ, ਠੀਕ ਆ। ਆਹ ਬੱਠਾ ਵੀ ਆਪਣਾ ਚਲਾਉਣ ਵਾਲਾ, ਹੁਣ ਇਹਨੂੰ ਵੀ ਖੋਲ੍ਹਦੇ ਆ। ਇਹ ਗਰਮੀ ਵਾਲੀ ਨੇ, ਬਹੁਤ ਚਿਰ ਖਾ ਲਿਆ ਬਹਿ ਕੇ ਇਹਨਾਂ ਨੇ, ਠੀਕ ਹੈ। ਤੇ ਜਾ ਕੇ ਬਾਈ ਕੋਲੇ ਚਾਰ ਕਬੂਤਰ ਵੱਡੇ ਤੇ ਦੋ ਲਿਆਂਦੇ ਆ ਬੱਚੇ ਚੀਨਿਆਂ ਚੋਂ ਹੀ, ਕਿਉਂਕਿ ਆਪਣੇ ਪੈਰ ਲਾਉਣ ਵਾਲੇ ਵੀ ਬਾਈ ਚੀਨਿਆਂ ਚੋਂ ਹੀ ਆ, ਠੀਕ ਆ। ਕਿਉਂਕਿ ਉਹ ਬਲੱਡ ਜਾਂਦਾ ਨਹੀਂ ਬਾਈ। ਕੋਈ ਗੱਲ ਆਪਾਂ ਗਰਮ ਤੋਂ ਕੀ ਕਰਾਉਣਾ ਹਨਾ, ਜੇ ਕਬੂਤਰ ਤੁਰੀ ਗਿਆ ਫਿਰ ਇੰਨਾ ਡਾਵੇ ਦਾ ਵੀ ਘਰੇ ਕੀ ਕਰਾਉਣਾ ਆਪਾਂ, ਤਾਂ ਕਰਕੇ ਆਪਾਂ ਹੋਰ ਲਿਆਂਦਾ ਬਲੱਡ ਬਾਈ ਤੋਂ, ਕਿਉਂਕਿ ਪਹਿਲਾ ਕਬੂਤਰ ਵੀ ਬਾਈ ਤੋਂ ਹੀ ਸਮਾਇਆ ਸੀ, ਉਸੇ ਨੇ ਆਪਾਂ ਨੂੰ ਸਾਰਾ ਦੱਸਿਆ ਸਿਖਾਇਆ ਹਨਾ, ਠੀਕ ਆ। ਉਸ ਤੋਂ ਬਾਅਦ ਹੌਲੀ ਹੌਲੀ ਕੁਛ ਕੁ ਆਪ ਦਿਮਾਗ ਲਾਇਆ, ਸਾਰਾ ਕੁਛ ਕੀਤਾ ਇਹ ਸਾਰਾ ਕੁਛ, ਕਿਉਂਕਿ ਇਹਦਾ ਹੈ ਨਹੀਂ ਗਾ ਢਿੱਡੋਂ ਤਾਂ ਕੋਈ ਸਿੱਖ ਕੇ ਨਹੀਂ ਆਉਂਦਾ ਬਾਈ, ਬੰਦਾ ਦੇਖ ਕੇ ਜਾਂ ਕਰਕੇ ਹੀ ਸਿੱਖਦਾ। ਸੋ ਉਹੀ ਗੱਲ ਆ, ਤਿੰਨ ਤਿੰਨ ਚਾਰ ਸਾਲਾਂ ਬਾਅਦ ਗਿਆ ਸੀਗਾ ਬਾਈ ਕੋਲ ਮੈਂ। ਹਾਂ, ਚਾਰ ਸਾਲਾਂ ਬਾਅਦ ਜਾ ਕੇ ਆਇਆ ਬਾਈ। ਅਤੇ ਸਵਾਦ ਉੱਥੇ ਹੀ ਆਉਂਦਾ ਜਿੱਥੇ ਬਿਨਾਂ ਮੰਗੇ ਕਬੂਤਰ ਮਿਲਦੇ ਹੋਣ, ਠੀਕ ਆ। ਇੱਕ ਚੀਜ਼ ਆਪਾਂ ਮੰਗ ਕੇ ਲੈਂਦੇ ਹਾਂ, ਉਹਦਾ ਕੀ ਸਵਾਦ ਆ। ਅਤੇ ਬਾਈ ਨੂੰ ਆਪਾਂ ਨੂੰ ਕਦੇ ਜਿੰਨੇ ਵਾਰੀ ਵੀ ਮੈਂ ਗਿਆ ਉਹਦੇ ਕੋਲ, ਆਪਾਂ ਨੂੰ ਕਦੇ ਬੰਦੇ ਨੇ ਜਵਾਬ ਨਹੀਂ ਦਿੱਤਾ। ਪਹਿਲੀ ਗੱਲ ਤਾਂ ਮੈਂ ਮੰਗੇ ਨਹੀਂ, ਕਿਉਂ ਪਤਾ ਉਹਨੂੰ ਵੀ ਹੁੰਦਾ, ਠੀਕ ਆ। ਆਪਣੇ ਆਪ ਹੀ ਜਦੋਂ ਤੱਕ ਕਹਿੰਦਾ ਨਹੀਂ ਅਤੇ ਉਦੋਂ ਤੱਕ ਆਪਾਂ ਕਿਹਾ ਵੀ ਨਹੀਂ, ਅਤੇ ਬਾਈ ਆਪ ਹੀ ਕਹਿ ਦਿੰਦਾ ਹੁੰਦਾ ਵੀ ਲਿਜਾਣੇ ਆ, ਅਤੇ ਪਤਾ ਉਹਨੂੰ ਹੁੰਦਾ, ਕਿਉਂ ਪਹਿਲਾਂ ਗੱਲਾਂ ਬਾਤਾਂ ਕਰਦੇ ਹਾਂ, ਜਾਨਵਰ ਦਿਖਾਉਣੇ ਆ ਤਾਂ ਆਪਾਂ ਦੱਸ ਦਿੰਦੇ ਹਾਂ ਨਾ ਵੀ ਆਹ ਬਲੱਡ ਆਪਣੇ ਕੋਲੇ ਹੈ ਨਹੀਂ, ਜਾਂ ਆਪਣਾ ਬਲੱਡ ਗਰਮ ਹੋ ਰਿਹਾ, ਜਾਂ ਕੀ ਹਿਸਾਬ ਕਿਤਾਬ ਹੈ, ਅਤੇ ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਜਿਹੇ ਹਿਸਾਬ ਨਾਲ ਹੀ ਜਾਨਵਰ ਆਪ ਹੀ ਦਿੰਦਾ। ਅਤੇ ਉਹਦੇ ਕਬੂਤਰਾਂ ਨੇ ਆਪਣੇ ਪੈਰ ਲਾਏ ਸੀ ਬਾਈ, ਜਿੰਨਾ ਬਲੱਡ ਉੱਡਿਆ ਉਹਦੀ ਸਾਰਿਆਂ ਨਾਲੋਂ ਚੰਗਾ ਉੱਡਿਆ। ਹੁਣ ਬਲੱਡ ਬਹੁਤ ਪਾ ਲਿਆ ਆਪਾਂ, ਹਨਾ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਹਰੇਕ ਬੰਦੇ ਨਾਲ ਆਪਣੀ ਬਣਦੀ, ਆਪਾਂ ਨੂੰ ਕੋਈ ਜਵਾਬ ਵੀ ਨਹੀਂ ਦਿੰਦਾ। ਅਤੇ ਚੰਗੇ ਖਿਡਾਰੀਆਂ ਦੇ ਕਬੂਤਰ ਆਪਣੇ ਕੋਲੇ ਬੈਠੇ ਆ, ਠੀਕ ਹੈ। ਜੇ ਬੰਦਿਆਂ ਨੂੰ ਭਰੋਸਾ ਜਾਂ ਮਾਣ ਆ ਹਨਾ, ਤਾਂ ਹੀ ਦਿੰਦਾ ਅਗਲਾ, ਠੀਕ ਹੈ। ਨਹੀਂ ਬਈ ਕੋਈ ਆਪਦੀਆਂ ਵੱਡੀਆਂ ਜੋੜੀਆਂ ਜਾਂ ਮੇਨ ਕਬੂਤਰ ਆਪਦਾ ਜਾਨਵਰ ਯਾਰ ਮੇਨ ਕੋਈ ਦੇ ਕੇ ਰਾਜੀ ਨਹੀਂ ਹੈਗਾ, ਪਤਾ ਵੀ ਭੈਣ ਚੋ ਕੱਲ੍ਹ ਨੂੰ ਮੇਰੇ ਨਾਲ ਹੀ ਅੜੂਗਾ, ਹੈ ਨਾ। ਅਤੇ ਇਹ ਜਿਹੜੇ ਬੰਦੇ 'ਤੇ ਭਰੋਸਾ ਹੁੰਦਾ, ਠੀਕ ਆ, ਅਗਲਾ ਉਹਨੂੰ ਹੀ ਕਹਿੰਦਾ ਵੀ ਤੂੰ ਲੈ ਜਾ ਯਾਰ, ਠੀਕ ਆ, ਖੁੱਲ੍ਹੇ ਦਰਵਾਜ਼ੇ ਨੇ। ਉਹੀ ਗੱਲ ਆ, ਆਪਾਂ ਨੂੰ ਕੋਈ ਤਾਂ ਹੀ ਕੋਈ ਜਵਾਬ ਵੀ ਨਹੀਂ ਦਿੰਦਾ ਬਈ। ਅਤੇ ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਚੈੱਕ ਨਹੀਂ ਕਰਾਏ, ਬਾਈ ਪਰਮਿੰਦਰ ਨੇ ਟਾਹਲੀਆਂ ਵਾਲੇ ਨੇ, ਠੀਕ ਹੈ, ਬਾਈ ਚੀਨੇ ਮਾਨਸੇ ਨਾਲ ਹੀ ਹੁੰਦਾ, ਬੱਲੂ ਮੋੜ ਦਾ ਚੇਲਾ ਹੀ ਆ ਬਾਈ, ਠੀਕ ਆ। ਉਹਨੇ ਸਾਰੇ ਆਪਦੇ ਵੱਡੇ ਬਲੱਡਾਂ 'ਚੋਂ ਆਪਾਂ ਨੂੰ ਜਾਨਵਰ ਦਿੱਤੇ ਨੇ, ਠੀਕ ਆ। ਜੇ ਉਹਨੂੰ ਆਪਾਂ ਸਹੀ ਲੱਗੇ ਤਾਂ ਹੀ ਆ। ਹੁਣ ਆਹ ਬੱਚਾ, ਠੀਕ ਆ, ਇਹ ਬੱਚੇ ਦੇ ਬਈ ਆਹ ਲਾਸਟ ਆ ਦੇਖ ਲਓ ਕੰਨੀਆਂ ਦਾ ਕੀ ਹਿਸਾਬ ਕਿਤਾਬ ਸੀ ਨਾ, ਲਾਸਟ ਵਾਲੀਆਂ ਦੋ ਕੰਨੀਆਂ ਰਹਿ ਗਈਆਂ ਸੀ ਅਤੇ ਫੇਰ ਵੀ ਇਹ ਬੱਚਾ ਦੇਖ ਲਾ ਨੀਵੀਂ ਨੀਵੀਂ ਬਾਈ ਤਿੰਨ ਤਿੰਨ ਘੰਟੇ ਲਾ ਜਾਂਦਾ ਇਹ। ਅਤੇ ਹਿਸਾਬ ਲਾ ਲਓ ਜਦੋਂ ਪਰ ਸਰ ਸਹੀ ਹੋਇਆ ਤਾਂ ਇਹ ਉੱਡੂਗਾ ਨਾ, ਪੂਰਾ ਜ਼ੋਰ ਲਾਉਂਦਾ ਸੀ ਆਪਦੇ ਹਿਸਾਬ ਨਾਲ ਵਿਚਾਰਾ। ਪਰ ਉਹੀ ਗੱਲ ਜਦੋਂ ਪਰਾਂ 'ਚ ਗੈਪ ਹੋਇਆ ਹੈ ਨਾ, ਹਵਾ ਪੈਂਦੀ ਆ, ਫਿਰ ਉਹਨੇ ਵਿਚਾਰੇ ਨੇ ਜਿੰਨਾ ਕੁ ਜ਼ੋਰ ਮਾਰਨਾ ਮਾਰ ਕੇ ਬਹਿ ਜਾਣਾ। ਆਹ ਪੱਠਾ ਵੀ ਇਸੇ ਦਾ ਭਾਈ ਆ, ਠੀਕ ਆ, ਉਹ ਪਹਿਲਾਂ ਵਾਲੀ ਝੋਲੀ ਦਾ, ਬਾਅਦ ਵਾਲੀ ਦਾ, ਆਹ ਦੀਵੇ ਵਾਲਾ, ਠੀਕ ਹੈ। ਇਹ ਦੋ ਭਾਈ ਨੇ ਆਪਣੇ ਕੋਲੇ। ਇਹ ਤਾਂ ਨਹੀਂ ਉੱਡਿਆ, ਚੱਲ ਇਹ ਬਾਹਰ ਕੱਚਾ ਹੋ ਗਿਆ ਸੀ, ਦੋ ਦਿਨਾਂ ਬਾਅਦ ਮੁੜ ਕੇ ਆਇਆ ਪਤੰਦਰ, ਪਤਾ ਨਹੀਂ ਕਿੱਥੇ ਬੈਠਾ ਕਿੱਥੇ ਨਾ। ਇਹਦਾ ਭਰਾ ਹੀ ਬੈਠਾ ਆਪਣੇ ਕੋਲੇ, ਉਹਦੀ ਅੱਖ ਸਰੋਂ ਫੁੱਲੀ ਜੀ ਆ, ਕਿਉਂ ਪਿਓ ਖੱਟੀਆਂ ਦਾ ਮਾਂ ਚਿੱਟੀਆਂ ਦੀ ਆ। ਕਿੱਧਰ ਗਿਆ ਓਏ? ਆ ਬੈਠਾ, ਆ ਵੀ ਇਹਨਾਂ ਦਾ ਹੀ ਭਾਈ ਆ। ਤੇ ਇਹ ਆਪਣੇ ਕੋਲੇ ਬਾਰਾਂ ਇੱਕ ਵਜੇ ਤੱਕ ਉੱਡਦਾ, ਇਹ ਵੀ ਗਰਮੀ ਵਾਲਾ ਹੀ ਆ ਬਾਈ, ਇਹ ਵੀ ਨੀਵੀਂ ਉੱਡਦਾ, ਪੱਧਰ ਉੱਡਦਾ, ਠੀਕ ਆ। ਪਰ ਉਹੀ ਗੱਲ ਆ ਹੁਣ ਬਾਈ ਗਰਮੀਆਂ ਦਾ ਲੋ ਦਾ ਟਾਈਮ ਆ, ਠੀਕ ਆ, ਤੇ ਬੱਚੇ ਕਾੜ ਕੱਢਦੇ ਜ਼ਰੂਰ ਨੇ, ਪਰ ਗੱਲ ਉਹੀ ਆ ਵੀ ਬੰਦਾ ਡਰਦਾ ਨਹੀਂ ਛੱਡਦਾ, ਹੈ ਨਾ, ਵੀ ਬੱਚਾ ਯਾਰ, ਠੀਕ ਆ, ਬਾਹਰ ਜਾ ਕੇ ਉਹੀ ਗੱਲ ਗਰਮੀ ਵਾਲੀ ਹੈ ਅਤੇ ਪਤਾ ਨਹੀਂ ਜ਼ੋਰ ਲਾਊਗਾ ਜਾਂ ਨਾ ਲਾਊਗਾ। ਅਤੇ ਵਾਹਿਗੁਰੂ ਸੁੱਖ ਰੱਖੇ, ਆਪਾਂ ਬੱਚੇ ਵੀ ਛੱਡਾਂਗੇ ਆਪਣੇ, ਠੀਕ ਆ, ਕਿਉਂਕਿ ਆਪਾਂ ਨੂੰ ਭਰੋਸਾ ਹੈਗਾ ਬੱਚਿਆਂ 'ਤੇ, ਅਤੇ ਬੱਚਿਆਂ ਨੇ ਆਪਣਾ ਨਾਂ ਕੱਢਿਆ ਸੀ, ਠੀਕ ਹੈ। ਲੈ ਇੱਧਰਲਾ ਖੁੱਡਾ ਹੋ ਗਿਆ ਮਿੱਤਰੋ, ਅਤੇ ਬਸ ਇੰਨੀ ਕੁ ਸੀ ਇਹਦੇ 'ਚ ਬਈ। ਆਪਾਂ ਲੱਸੀ ਹੈ, ਠੀਕ ਆ, ਦੋ ਦਿਨਾਂ ਦੀ ਖੱਟੀ ਹੋ ਰਹੀ ਹੈ, ਅਤੇ ਵਿੱਚ ਬੀਕਾ ਸੂਲ ਬੀ ਕੰਪਲੈਕਸ ਪਾਇਆ ਵੀ, ਠੀਕ ਆ, ਕਬੂਤਰਾਂ ਦੇ ਲੀਵਰ 'ਚੋਂ ਗਰਮੀ ਨਿਕਲ ਜੇ, ਠੀਕ ਆ, ਅੱਖਾਂ ਉੱਖਾਂ ਨੇ ਇਹ ਵੀ ਸੈੱਟ ਹੋ ਜਾਣਗੀਆਂ ਬਈ, ਕਿਉਂਕਿ ਜਦੋਂ ਲੀਵਰ 'ਚ ਫਾਲਟ ਆਉਂਦਾ ਹਨਾ, ਫੇਰ ਹੀ ਅੱਖਾਂ ਉੱਖਾਂ ਦੀ ਵੀ ਇਨਫੈਕਸ਼ਨ ਬਣਦੀ ਆ, ਹਨਾ। ਅਤੇ ਇੱਕ ਕਬੂਤਰਾਂ ਨੂੰ ਤੁਹਾਨੂੰ ਪਤਾ ਆਦਤ ਹੁੰਦੀ ਆ, ਦੇਖੋ ਜਿਵੇਂ ਮਿੱਟੀ ਕੱਢਦੇ ਆ, ਇਹ ਮਿੱਟੀ ਦਾ ਕੀ ਹੈ, ਆਪਾਂ ਜਦੋਂ ਮਿੱਟੀ ਲਾਉਣੇ ਆ, ਹੁਣ ਦੁਬਾਰਾ ਅੱਜ ਪੋਚਾ ਫੇਰ ਮਾਰਦਾ ਆ। ਬਾਕੀ ਦੇਖ ਲਓ ਬਿੱਠਾਂ ਕਿੰਨੀਆਂ ਕੁ ਨੇ, ਕਿਉਂਕਿ ਇੱਕ ਅੱਧੇ ਦਿਨ ਬਾਅਦ ਆਪਾਂ ਸਾਫ਼ ਸਫਾਈਆ ਕਰ ਦਿੰਦੇ ਹਾਂ।
ਤੇ ਇਹ ਥੱਲੋਂ ਮੂੰਹ ਨਾ ਮੋਰਾ ਪੱਟ ਲੈਂਦੇ ਆ ਕੰਜਰ, ਤੇ ਉਹਦੇ 'ਚ ਬਿੱਠਾਂ ਦਾ ਬਰੀਕ ਬਰੀਕ ਹੁੰਦਾ, ਕਿਉਂਕਿ ਬਿੱਠਾਂ ਬਰੀਕ ਹੋ ਜਾਂਦੀਆਂ ਭੁਰ ਕੇ, ਹੈ ਨਾ। ਉਹ ਥੱਲੇ ਹੀ ਆਪਾਂ ਜਦੋਂ ਸਾਫ਼ ਸਫਾਈਆ ਕਰ ਲੈਂਦੇ ਹਾਂ, ਉਹ ਤੋਂ ਬਾਅਦ ਟੋਏ 'ਚ ਰਹਿ ਜਾਂਦੀਆਂ ਨੇ, ਉੱਤੇ ਹੀ ਮਿੱਟੀ ਲਾ ਦਿੰਦੇ ਹਾਂ। ਉਹ ਮਿੱਟੀ ਖਾਂਦੇ ਖਾਂਦੇ ਬਈ ਬਰੀਕ ਨਿਕਲ ਆਉਂਦਾ ਜਦੋਂ, ਤੇ ਉਹਦੇ ਕਰਕੇ ਬਈ ਅੱਖਾਂ ਫਿਰ ਜ਼ਿਆਦਾ ਲੀਵਰ 'ਚ ਗਰਮਾਇਸ਼ ਪੈ ਜਾਂਦੀ ਹੈ, ਗਰਮੀ ਹੋ ਜਾਂਦੀ, ਖਰਾਬ ਹੋ ਜਾਂਦੇ ਆ, ਹੈ ਨਾ। ਸੋ ਲਵ you ਹੈ। ਤੇ ਬਾਕੀ ਵੀਡੀਓ 'ਚ ਹੀ ਦਿਖਾਉਣਾ ਤੁਹਾਨੂੰ ਮੈਂ ਜਾਨਵਰ, ਜਾਂ ਅਗਲੀ ਵੀਡੀਓ 'ਚ ਪਾ ਦਾਂਗੇ, ਠੀਕ ਹੈ। ਕਿਉਂਕਿ ਵੀਡੀਓ ਬਾਹਲੀ ਵੱਡੀਆਂ ਫਿਰ ਤੁਸੀਂ ਕਹਿੰਦੇ ਨੂੰ ਵੱਡੀ ਆ ਵੀਡੀਓ, ਦਸ ਕੁ ਮਿੰਟਾਂ ਦੀ, ਗਿਆਰਾਂ ਮਿੰਟਾਂ ਦੀ ਵੀਡੀਓ ਪਾਇਆ ਕਰਾਂਗੇ। ਤੇ ਕੁਛ ਨਾ ਕੁਛ ਸਿੱਖਣ ਨੂੰ ਹੀ ਆ ਬਾਈ। ਤੇ ਇਹ ਕਰਕੇ ਦੇਖਿਓ ਬਾਈ, ਜਿਹੜਾ ਜਾਨਵਰ ਦਾ ਤੁਹਾਡਾ ਐਟੋਮੈਟਿਕ ਤੁਹਾਨੂੰ ਪਤਾ ਲੱਗੂਗਾ ਵੀ ਵਧਾਉਂਦਾ ਕਿ ਨਹੀਂ ਵਧਾਉਂਦਾ। ਤੇ ਆਹ ਪੱਠਾ ਇਹਨੂੰ ਵੀ ਖੋਲ੍ਹਦੇ ਹਾਂ ਹੁਣ, ਠੀਕ ਹੈ। ਇਹ ਵੀ ਸੇਲ 'ਤੇ ਲਾਇਆ ਸੀ, ਪਰ ਇਹਨੂੰ ਹੁਣ ਖੋਲ੍ਹਦੇ ਹਾਂ ਘਰੇ, ਕਿਉਂ ਵੱਡੇ kabootar ਘੱਟ ਹੀ ਰਹਿ ਗਏ ਆਪਣੇ ਕੋਲੇ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ। ਤੇ ਵੱਡੀਆਂ ਜੋੜੀਆਂ ਜ਼ਰੂਰ ਸੇਲ ਨੇ, ਕੁਛ ਕੁ ਬੱਚੇ ਵੀ ਸੇਲ ਨੇ, ਹੈ ਨਾ। ਤੇ ਬੱਚੇ ਆਪਾਂ ਉਦੋਂ ਕਰਾਂਗੇ ਜਦੋਂ ਸਾਫ਼ ਹੋ ਗਏ, ਅੱਖਾਂ ਉੱਖਾਂ ਠੀਕ ਹੋ ਗਈਆਂ, ਠੀਕ ਆ। ਉਦੋਂ ਤੱਕ ਨਹੀਂ ਕਰਦੇ ਕਿਸੇ ਭਰਾ ਨੂੰ ਵੀ ਆਪਾਂ ਦਿੰਦੇ। ਤੇ ਵੱਡੇ ਮੇਨ ਜੋੜਿਆਂ ਚੋਂ ਕੁਛ ਜੋੜੀਆਂ ਆਪਣੀਆਂ ਸੇਲ ਨੇ, ਜੇ ਕਿਸੇ ਭਰਾ ਨੂੰ ਚਾਹੀਦੀਆਂ ਹੋਣ। ਤੇ ਭਰਾ ਬਣ ਕੇ ਗੱਲ ਉਹੀ ਕਰਿਓ ਜਿਹਨੇ ਲੈਣੀ ਹੋਵੇ, ਠੀਕ ਆ। ਸਵਾਦ ਜਿਹਾ ਲੈਣ ਵਾਲੇ ਨਾ ਕਰਿਆ ਕਰੋ ਬਾਈ ਬਣ ਕੇ, ਇਕੱਲਾ ਬੰਦਾ ਬਹੁਤ ਤੰਗ ਕਰਦੇ ਹੋ ਯਾਰ।